ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਆ ਹਾਲ ਚਾਲ ਹੈ? ਅੱਜ ਆਪਾਂ ਗੱਲਬਾਤ ਕਰਾਂਗੇ ਗਮਾਡਾ ਵੱਲੋਂ ਮੋਹਾਲੀ ਦੇ ਵਿੱਚ ਕੱਢੀਆਂ ਗਈਆਂ ਕਮਰਸ਼ੀਅਲ ਪ੍ਰਾਪਰਟੀਆਂ ਦੀ ਇੱਕ ਆਕਸ਼ਨ, ਜਿਹਦੇ 'ਚ ਤੁਸੀਂ ਹਿੱਸਾ ਲੈ ਸਕਦੇ ਹੋ ਆਨਲਾਈਨ ਤੇ ਕਈ ਗੁਣਾ ਪੈਸੇ ਕਮਾ ਸਕਦੇ ਹੋ। ਤੇ ਇਸ ਸਕੀਮ ਦਾ ਫਾਇਦਾ ਲੈਣ ਦੇ ਲਈ ਤੁਹਾਨੂੰ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ ਤੇ ਨਾਲ ਦੀ ਨਾਲ ਦੋਸਤੋ, ਤੁਹਾਨੂੰ ਦੱਸਾਂਗਾ ਕਿ ਇਹ ਆਕਸ਼ਨ ਹੁੰਦੀ ਕੀ ਹੈ ਤੇ ਕਿਵੇਂ ਗਮਾਡਾ ਇਹ ਆਕਸ਼ਨ ਕਰਦਾ ਹੈਗਾ। ਸਾਰਾ ਕੁਝ ਤੁਹਾਡੇ ਨਾਲ ਸਾਂਝ ਪਵਾਉਣੇ ਆ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਇਹ ਤੁਹਾਡੇ ਕੰਮ ਦੀ ਵੀਡੀਓ ਆ, ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗਮਾਡਾ ਯਾਨੀ ਕਿ ਇੱਕ ਜਿਹੜਾ ਸਰਕਾਰੀ ਤੌਰ ਤੇ ਸਾਡਾ ਮੋਹਾਲੀ ਦਾ ਜਿਹੜਾ ਇੱਕ ਮਹਿਕਮਾ ਹੈਗਾ, ਜਿਹੜਾ ਕਿ ਰੀਅਲ ਅਸਟੇਟ ਦਾ ਸਾਰਾ ਕੁਝ ਚਲਾਉਂਦਾ ਹੈਗਾ, ਜਿੱਥੋਂ ਕੇਂਦਰ ਬਿੰਦੂ ਹੈ। ਗਮਾਡਾ ਵੱਲੋਂ ਜਿਹੜੀਆਂ ਸਕੀਮਾਂ ਕੱਟੀਆਂ ਜਾਂਦੀਆਂ ਹੁੰਦੀਆਂ ਨੇ, ਜਿਵੇਂ ਮੰਨ ਲਓ ਸੈਕਟਰ ਕੱਟੇ ਜਾਂਦੇ ਨੇ, ਪੰਜਾਬੀ ਚ ਕਲੋਨੀਆਂ ਕਹਿ ਲਓ, ਸੈਕਟਰ ਕਹਿ ਲਓ, ਉਹਦੇ 'ਚ ਗਮਾਡਾ ਕੀ ਕਰਦਾ ਜੀ? ਪਹਿਲਾਂ ਇੱਕ ਸਕੀਮ ਬਣਾਉਂਦਾ ਹੈ, ਜਿਵੇਂ ਐਰੋ ਸਿਟੀ ਤੁਸੀਂ ਜਾਣਦੇ ਹੀ ਹੋ ਸਾਰੇ, IT city, ਤੇ ਇਸ ਤਰ੍ਹਾਂ ਦੇ ਸੈਕਟਰ ਜਦੋਂ ਗਮਾਡਾ ਕੱਟਦਾ ਗਾ, ਉਸ ਦਾ ਇਹ ਇੱਕ ਏਰੀਆ ਤੈਅ ਕਰਦਾ ਗਾ ਕਿ 8000, 9000 ਸਕੁਆਇਰ ਫੁੱਟ ਜਾਂ ਜਿੰਨਾ ਵੀ ਮਤਲਬ ਸਕੁਆਇਰ ਗਜ, ਇੱਥੇ ਅਸੀਂ ਆਹ ਸਕੀਮ ਕੱਟ ਰਹੇ ਹਾਂ। ਉਹਦੇ 'ਚ ਦੋਸਤੋ, ਉਹਨੂੰ ਇਹ ਡਿਵੈਲਪ ਕਰਦੇ ਨੇ, ਲੈਂਡ ਪੂਲਿੰਗ ਦੇ ਕੇ ਲੋਕਾਂ ਤੋਂ ਜ਼ਮੀਨ ਖਰੀਦੀ ਜਾਂਦੀ ਹੈ, ਲਈ ਜਾਂਦੀ ਹੈ, ਤੇ ਉਸ ਤੋਂ ਬਾਅਦ ਉਹਦੇ ਵਿੱਚ ਜਿਹੜੇ ਲੈਂਡ ਪੂਲਿੰਗ ਦੇ ਪਲਾਟ ਨੇ, ਉਹ ਲੋਕਾਂ ਨੂੰ ਦੇ ਦਿੱਤੇ ਜਾਂਦੇ ਨੇ। ਯਾਨੀ ਕਿ ਕਹਿਣ ਦਾ ਭਾਵ 4840 ਗਜ ਏਕੜ ਦੇ ਵਿੱਚੋਂ 1200 ਗਜ ਪਲਾਟ ਨੇ ਜਿਹੜੇ, ਉਹ ਮਾਲਕ ਨੂੰ ਦੇ ਦਿੱਤੀ ਜਾਂਦੀ ਹੈ ਜ਼ਮੀਨ। 4840 ਗਜ ਉਹ ਤੋਂ ਲੈ ਲਈ ਜਾਂਦੀ ਆ ਤੇ 1200 ਗਜ ਉਹਨਾਂ ਨੂੰ ਵਾਪਸ ਦੇ ਦਿੱਤੀ ਜਾਂਦੀ ਹੈ, ਜਿਹਦੇ 'ਚ 200 ਗਜ ਕਮਰਸ਼ੀਅਲ ਤੇ 1000 ਗਜ ਰੈਜ਼ੀਡੈਂਸ਼ੀਅਲ। ਮੈਂ ਪਹਿਲਾਂ ਵੀ ਕਈ ਵਾਰੀ ਤੁਹਾਡੇ ਨਾਲ ਸਾਂਝ ਪਾਈ ਇਸ ਗੱਲ ਦੀ। ਉਸ ਤੋਂ ਬਾਅਦ ਜਿਹੜੀ ਪ੍ਰਾਪਰਟੀ ਗਮਾਡਾ ਕੋਲੇ ਰਹਿ ਜਾਂਦੀ ਆ, ਉਸ ਤਾਂ ਜਿਹੜੀ ਕਿੰਨੇ ਪਰਸੈਂਟ ਤਾਂ ਛੱਡ ਦਿੱਤੀ ਜਾਂਦੀ ਆ ਵੇਸਟੇਜ। ਉਸ ਤੋਂ ਬਾਅਦ ਬਾਕੀ ਦੀ ਜਿਹੜੀ ਪ੍ਰਾਪਰਟੀ ਆ, ਇਹਨਾਂ ਕੋਲੇ ਕਮਰਸ਼ੀਅਲ ਪ੍ਰਾਪਰਟੀ ਦੀਆਂ ਜਿਹੜੀਆਂ ਸਾਈਟਾਂ ਨੇਗੀਆਂ, ਪ੍ਰਾਈਮ ਲੋਕੇਸ਼ਨ ਤੇ ਸਾਈਟਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਗਮਾਡਾ ਆਪਣੇ ਕੋਲੇ ਰੱਖ ਲੈਂਦਾ ਹੈ। ਯਾਨੀ ਕਿ ਵੱਡੀ ਰੋਡ ਦੇ ਨਾਲ ਨਾਲ ਸਾਈਟਾਂ ਹੁੰਦੀਆਂ ਨੇ, ਉਹਨਾਂ ਨੂੰ ਕਮਰਸ਼ੀਅਲ ਪਰਪਸ ਦੇ ਲਈ, ਵੱਡੀਆਂ ਬਿਲਡਿੰਗਾਂ ਬਣਾਉਣ ਦੇ ਲਈ ਪਹਿਲਾਂ ਆਪਣੇ ਕੋਲ ਰੱਖਿਆ ਜਾਂਦਾ ਹੈ। ਜਦੋਂ ਉਹ ਏਰੀਆ ਪੂਰਾ ਡਿਵੈਲਪ ਹੋ ਜਾਂਦਾ ਹੈ, ਫਿਰ ਉਸ ਏਰੀਏ ਨੂੰ ਵਾਰੀ-ਵਾਰੀ ਉਹਦੀ ਆਕਸ਼ਨ ਕਰਾਈ ਜਾਂਦੀ ਹੈ, ਉਹ ਲੋਕਾਂ ਨੂੰ ਵੇਚੀ ਜਾਂਦੀ ਹੈ।
ਹੁਣ 66 ਏ ਦੇ ਵਿੱਚ ਇੱਕ ਆਕਸ਼ਨ ਕੱਢੀ ਗਈ ਹੈ, ਜਿਹੜਾ ਕਿ ਏਅਰਪੋਰਟ ਦੇ ਬਿਲਕੁਲ ਨਾਲ ਹੈ ਏਰੀਆ, ਉਹਦੀਆਂ ਆਕਸ਼ਨਾਂ ਕੱਢੀਆਂ ਗਈਆਂ ਨੇ। ਉਹਦੇ 'ਚ ਸ਼ੋਰੂਮ ਵੀ ਨੇ, ਉਹਦੇ 'ਚ ਵੱਡੀਆਂ ਸਾਈਟਾਂ ਵੀ ਨੇ, ਹਰ ਇੱਕ ਤਰ੍ਹਾਂ ਦੀਆਂ ਸਾਈਟਾਂ। ਉਹ ਤੁਸੀਂ ਜਾ ਕੇ ਗਮਾਡਾ ਦੀ ਵੈਬਸਾਈਟ ਦੇ ਉੱਪਰ ਔਨ 66 ਏ ਦੇ ਵਿੱਚ ਜਿਹੜੇ ਇਹ ਆਕਸ਼ਨ ਕੱਢੀ ਗਈ ਆ ਵੱਖੋ ਵੱਖਰੀ, ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਨਲਾਈਨ ਹੀ ਤੁਸੀਂ ਇਹਨਾਂ ਨੂੰ ਭਰ ਸਕਦੇ ਹੋ। ਉਹਦੇ 'ਚ ਦੋਸਤੋ ਹੁੰਦਾ ਕੀ ਹੈ, ਤੁਸੀਂ ਜਿਹੜੀ ਆਕਸ਼ਨ ਕਰਕੇ ਉਹ ਸ਼ੋਰੂਮ ਜਾਂ ਜਿਹੜੀ ਵੱਡੀ ਸਾਈਟ ਵੀ ਆ, ਅਗਰ ਤੁਸੀਂ ਉਹ ਲੈਂਦੇ ਹੋ ਤਾਂ ਤੁਸੀਂ ਪਹਿਲਾਂ ਕੁਝ ਪਰਸੈਂਟ ਪੈਸੇ ਭਰ ਕੇ ਤੁਸੀਂ ਉਹਦੇ ਬੋਲੀਕਾਰ ਬਣ ਸਕਦੇ ਹੋ, ਆਪਣੀ ਬਿੱਡ ਪਾ ਸਕਦੇ ਹੋ, ਆਪਣੀ ਇੱਕ ਬੋਲੀ ਲਾ ਸਕਦੇ ਹੋ। ਉਹ ਬੋਲੀ ਲਾ ਕੇ ਆਨਲਾਈਨ ਤੁਸੀਂ ਉਹਦੇ 'ਚ ਸ਼ਾਮਲ ਹੋ ਜਾਂਦੇ ਹੋ। ਉਸ ਤੋਂ ਬਾਅਦ ਅਗਰ ਤੁਹਾਨੂੰ ਉਹ ਮਿਲ ਜਾਂਦੀ ਆ, ਮੰਨ ਲਓ ਤੁਸੀਂ ਰੇਟ ਜਿਹੜਾ ਕਿਸੇ ਨੇ 100 ਰੁਪਈਆ ਭਰਤਾ, ਕਿਸੇ ਨੇ 120 ਭਰਤੇ, ਕਿਸੇ ਨੇ ਕਿੰਨੇ, ਜਿਹਦਾ ਵੱਧ ਰੇਟ ਭਰਿਆ ਹੋਇਆ ਉਹਨੂੰ ਗਮਾਡਾ ਦੇ ਦਿੰਦਾ। ਔਰ ਉਸ ਤੋਂ ਬਾਅਦ ਦੋਸਤੋ ਉਹ ਸਾਈਟ ਹੈ ਜਿਹੜੀ, ਉਹਦਾ ਜਿਹੜਾ ਮੁੱਲ ਹੈ, ਉਹਦੀ ਜਿਹੜੀ ਕੀਮਤ ਹੈ, ਉਹ ਕਈ ਗੁਣਾ ਵੱਧ ਜਾਂਦੀ ਹੈ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਇੱਕ ਤਾਂ ਉਹਦਾ ਰੇਟ ਥੋੜ੍ਹਾ ਵਾਜਬ ਰੱਖਿਆ ਹੁੰਦਾ ਮੌਕੇ ਅਨੁਸਾਰ, ਔਰ ਦੂਸਰਾ ਦੋਸਤੋ ਜਿਹੜਾ ਥੋੜ੍ਹੀ ਵੱਡੀ ਸਾਈਟ ਹੁੰਦੀ ਆ, ਉਹਨੂੰ ਤੁਸੀਂ ਕੱਟ ਕੇ ਵੇਚ ਸਕਦੇ ਹੋ। ਉਹਨੂੰ ਤੁਸੀਂ 25%, ਜੇ ਜਦੋਂ ਤੁਹਾਡੇ ਨਾਮ ਟੁੱਟ ਜਾਂਦੀ ਆ ਉਹ, ਉਦੋਂ ਬਾਅਦ ਤੁਸੀਂ 25% ਪੈਸੇ ਜਮ੍ਹਾਂ ਕਰਾਉਣੇ ਨੇ। 25% ਪੈਸੇ ਜਮ੍ਹਾਂ ਕਰਵਾ ਕੇ ਫਿਰ ਤੁਸੀਂ ਉਹਨਾਂ ਨੂੰ ਕੱਟ ਕੇ 25% ਤੇ ਤੁਹਾਨੂੰ ਕਬਜ਼ਾ ਮਿਲ ਜਾਂਦਾ ਹੈ। ਜਦੋਂ ਤੁਹਾਡਾ ਪੋਜੈਸ਼ਨ ਮਿਲ ਗਿਆ ਤੁਹਾਨੂੰ, ਉਸ ਤੋਂ ਬਾਅਦ ਤੁਸੀਂ ਫਿਰ ਉਹਨਾਂ ਨੂੰ ਆਪਣਾ ਕੱਟ ਕੇ ਵੇਚ ਸਕਦੇ ਹੋ। 25% ਪੈਸੇ ਭਰਨ ਤੋਂ ਬਾਅਦ ਤੁਹਾਡੇ ਕੋਲ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਤੁਸੀਂ ਉਹਦਾ ਜਿਹੜਾ ਬਾਕੀ ਦਾ ਪੈਸਾ ਭਰਨਾ, ਉਹ ਤੁਸੀਂ ਵਿੱਚੋਂ ਕਮਾ ਕਮਾ ਕੇ ਭਰਨਾ ਗਾ, ਕਿਸ਼ਤਾਂ ਵਾਈਜ਼ ਤੁਸੀਂ ਪੈਸੇ ਭਰਨੇ ਹੁੰਦੇ ਨੇ। ਇਹਦੇ ਦੋਸਤੋ ਜਿਹੜਾ ਵੱਡੀਆਂ ਸਾਈਟਾਂ ਤਾਂ ਵੱਡੇ ਲੋਕ ਹੀ ਲੈਂਦੇ ਨੇ, ਪਰ ਤੁਸੀਂ ਜਿਹੜੇ ਉਹਦੇ ਸ਼ੋਰੂਮ ਵਗੈਰਾ ਨੇ ਉਹਦਾ ਫਾਇਦਾ ਲੈ ਸਕਦੇ ਹੋ, ਉਹਦੇ 'ਚ ਤੁਸੀਂ ਸ਼ਾਮਲ ਹੋ ਸਕਦੇ ਹੋ, ਕਿਉਂਕਿ ਬਹੁਤ ਮੇਰੇ ਵੀਰ ਇਸ ਤਰ੍ਹਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਕਈ ਵਾਰੀ ਪਤਾ ਹੀ ਨਹੀਂ ਲੱਗਦਾ। ਮੇਰੇ ਨਾਲ ਕਈ ਤਾਂ ਨਾਰਾਜ਼ ਹੋ ਜਾਂਦੇ ਨੇ ਵੀ ਤੁਸੀਂ ਦੱਸੀ ਕਿਉਂ ਜਾਂਦੇ ਸਾਰਿਆਂ ਨੂੰ। ਭਾਈ ਸਾਹਿਬ, ਹਰੇਕ ਨੇ ਆਪੋ ਆਪਦੀ ਕਿਸਮਤ ਖਾਣੀ ਹੈ। ਜੇ ਆਪਣੇ ਦੱਸਣ ਨਾਲ ਕਿਸੇ ਦਾ ਭਲਾ ਹੋ ਜਾਊਗਾ, ਆਪਾਂ ਨੂੰ ਕੀ ਫਰਕ ਪੈਂਦਾ ਗਾ? ਇਹਦੇ ਨਾਲ ਇਹ ਥੋੜ੍ਹਾ ਕਿ ਆਪਾਂ ਮਤਲਬ ਕਿਸੇ ਦਾ ਕੋਈ ਹੱਕ ਖੋਹਣੇ ਆ। ਹਰੇਕ ਦਾ ਆਪਦਾ ਮੁਕੱਦਰ ਹੈ। ਸੋ ਜਿਹੜੇ ਮੇਰੇ ਵੀਰ ਨੇ, ਕਿਸੇ ਨੇ ਵੀ ਇਹਦੇ 'ਚ ਹਿੱਸਾ ਲੈਣਾ, ਉਹ ਹਿੱਸਾ ਲੈ ਸਕਦਾ। ਮੈਂ ਸਿਰਫ ਤੁਹਾਨੂੰ ਜਾਣਕਾਰੀ ਦਿੱਤੀ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।